ਬਾਈਟ ਦੇਣ ਤੋਂ ਮਨਾ ਕੀਤਾ।
ਨਹੀਂ, ਉਦਾਂ ਮਾੜਾ ਜਿਹਾ ਦੱਸ ਦਿਓ ਨਾ ਕੀ
ਬਾਕੀ ਹੋਰ ਕੋਈ ਗੱਲ ਨਹੀਂ।
ਇਹਨਾਂ ਦਾ ਲੜਾਈ ਝਗੜਾ ਹੋਇਆ ਸੀ ਜੀ ਸ਼ਾਮੀ, ਠੀਕ ਹੈ ਜੀ।
ਤੁਹਾਨੂੰ ਪਹਿਲਾਂ ਵੀ ਕਿਹਾ ਸੀ ਪਰ ਨਾਲ ਹੁਣ ਤੁਸੀਂ ਆਪ
ਤੇ ਉਹਨਾਂ ਬੰਦਿਆਂ ਨੂੰ ਅਸੀਂ ਲੈ ਆਂਦਾ ਆ, ਲਿਆ ਕੇ ਜੋ ਬਣਦੀ ਕਾਰਵਾਈ ਕਰਦਾ।
ਤੇ ਕਹਿੰਦੇ ਦਸਤਾਰ ਲਾਈ ਗਏ।
ਤੇ ਕੱਲ ਨੂੰ ਸਵੇਰੇ ਦਸ ਵਜੇ।
ਉਹ ਕੋਈ ਨਹੀਂ, ਅਸੀਂ ਵੈਰੀਫਾਈ ਕਰਾਂਗੇ। ਐਸਐਚਓ ਸਾਹਿਬ ਨੂੰ ਉੱਥੇ ਕੈਮਰੇ ਲੱਗੇ ਆ ਜੀ, ਕੈਮਰੇ ਲੱਗੇ ਆ, ਚੈੱਕ ਕਰਕੇ ਜੋ ਬਣਦੀ ਕਾਰਵਾਈ ਕਰ ਦਾਂਗੇ।
ਤੇ ਹੁਣ ਤੁਸੀਂ ਕਿੰਨੇ ਬੰਦੇ ਲੈ ਕੇ ਆਏ ਹੋ?
ਅਸੀਂ ਦੋ ਬੰਦੇ ਲੈ ਕੇ ਆਏ ਜੀ, ਜਿਨ੍ਹਾਂ ਦਾ ਨਾਂ ਲਿਖਾਇਆ ਸੀ, ਬਾਈ ਨੇਮ ਸੀਗਾ, ਉਹ ਲੈ ਆਂਦੇ ਆ ਜੀ। ਠੀਕ ਹੈ ਜੀ, ਜਿਹੜਾ ਬਾਕੀ ਹੋਰ ਕਹਿਣਗੇ ਉਹਨੂੰ ਵੀ ਲੈ ਆਵਾਂਗੇ।
ਠੀਕ ਹੈ।
ਹਾਂਜੀ, ਜੋ ਬਣਦੀ ਕਾਰਵਾਈ, ਜੋ ਅਫਸਰ ਸਾਨੂੰ ਕਹਿਣਗੇ, ਉਹ ਕਾਰਵਾਈ ਹੋ ਜਾਊਗੀ ਸਰ।
ਠੀਕ ਹੈ ਸਰ। ਹਾਂਜੀ ਭਾਜੀ, ਕੀ ਨਾਮ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਆ ਜੀ।
ਕਿਹੜਾ ਏਰੀਆ ਜੀ?
ਮੇਰਾ ਏਰੀਆ ਢੰਡਾਰੀ ਖੁਰਦ ਆ ਜੀ, ਮੰਗਲਵਾਰ ਮੰਡੀ ਕੋਲੇ ਇਹ ਵਾਰਦਾਤ ਹੋਈ ਆ।
ਕੀ ਹੋਇਆ ਕੀ ਆ?
ਮੈਂ ਜੀ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀਗਾ ਤੇ ਇੱਥੇ ਚਾਰ ਪੰਜ ਮੁੰਡੇ ਖੜੇ ਸੀਗੇ, ਅਠਾਰਾਂ ਉੱਨੀ ਉੱਨੀ ਸਾਲ ਦੀ ਉਮਰ ਹੋਣੀ ਆ ਉਹਨਾਂ ਦੀ, ਤੇ ਉਹਨਾਂ ਵਿੱਚੋਂ ਇੱਕ ਸੀਗਾ ਹੈਪੀ ਡਾਕਟਰ ਦਾ ਮੁੰਡਾ ਤੇ ਬਾਕੀ ਉਹਦੇ ਦੋਸਤ ਸੀਗੇ। ਤੇ ਮੈਂ ਜਦੋਂ ਨਿਕਲਿਆ ਜਾਵਾਂ, ਇਹਨਾਂ ਨੇ ਜਦੋਂ ਮੈਂ ਨਿਕਲਿਆ ਇਹਨਾਂ ਦੇ ਕੋਲੋਂ ਜੀ, ਇਹਨਾਂ ਨੇ ਜਾਤੀ ਸੂਚਕ ਸ਼ਬਦ ਵਰਤੇ ਪਹਿਲਾਂ ਤਾਂ, ਫਿਰ ਮੈਨੂੰ ਕਿਹਾ ਇਹਨਾਂ ਨੇ ਬਾਰਾਂ ਵੱਜ ਗਏ ਸਰਦਾਰਾਂ ਦੇ, ਫਿਰ ਇਹਨਾਂ ਨੇ ਕੁਝ ਹੋਰ ਗਲਤ ਬੋਲਿਆ, ਮੈਂ ਇਗਨੋਰ ਕੀਤਾ, ਬਟ ਜਦੋਂ ਨਹੀਂ ਹਟੇ ਫਿਰ ਮੈਂ ਵਾਪਸ ਮੁੜ ਕੇ ਇਹਨਾਂ ਕੋਲ ਗਿਆ ਵੀ ਕੀ ਗੱਲ ਹੋ ਗਈ, ਕਿਉਂ ਬੋਲ ਰਹੇ ਤੁਸੀਂ? ਕਹਿੰਦੇ ਤੂੰ ਕੀ ਕਰ ਲੇਗਾ, ਧੱਕਾ ਮਾਰਿਆ ਮੈਨੂੰ। ਠੀਕ ਹੈ ਜੀ। ਉਦੋਂ ਬਾਅਦ ਇਹ ਸਾਰਾ ਝੁੰਡ ਮੇਰੇ ਤੇ ਜਦੋਂ ਪੈਣ ਲੱਗਿਆ, ਫਿਰ ਮੈਂ ਸਮਝਿਆ, ਸੋਚਿਆ ਵੀ ਇਹ ਇਕੱਠੇ ਨੇ ਤੇ ਲੜਨਾ ਚੰਗਾ ਵੀ ਨਹੀਂ, ਇੱਕ ਜਵਾਕ ਨੇ ਇਹ, ਕੱਲ ਉਨੀ ਕੀ ਗੱਲ ਹੋ ਗਈ, ਮੇਰੇ ਤੇ ਗੱਲ ਆਉਣੀ ਆ, ਕਿਉਂਕਿ ਘੱਟ ਕੋਈ ਵੀ ਨਹੀਂ ਹੁੰਦਾ ਜੀ ਅੱਜ ਕੱਲ੍ਹ। ਪਰ ਮੈਂ ਸਿਆਣਪ ਵਰਤੀ, ਇਹਨਾਂ ਦੇ ਫਾਦਰ ਸਾਹਿਬ ਨੂੰ ਫੋਨ ਲਾਇਆ, ਮੈਂ ਕਿਹਾ ਜੀ ਤੁਹਾਡੇ ਬੇਟਾ ਵਾ, ਇਹ ਐਦਾਂ ਕਰਕੇ ਬੋਲ ਰਿਹਾ, ਗ- ਗਲਤ ਵਰਡਿੰਗ ਕਰ ਰਿਹਾ, ਵੀ ਸਮਝਾਓ, ਕੱਲ ਉਨੀ ਕੀ ਗੱਲ ਹੋ ਗਈ, ਤੁਸੀਂ ਸਾਨੂੰ ਨਾ ਕਿਹੋ। ਕਹਿੰਦੇ ਕੋਈ ਗੱਲ ਨਹੀਂ ਬੇਟਾ, ਕੀ ਕਰ- ਮੈਂ ਕਿਹਾ ਐਂ ਗੱਲ ਹੋਈ ਹੈ, ਸਾਰੀ ਗੱਲ ਦੱਸਤੀ। ਕਹਿੰਦੇ ਕੋਈ ਗੱਲ ਨਹੀਂ, ਹੁਣੀ ਫੋਨ ਕਰਦਾ। ਉਹਨਾਂ ਨੇ ਫੋਨ ਲਾਇਆ ਆਪਣੇ ਬੇਟੇ ਨੂੰ, ਕਹਿੰਦੇ ਵੀ ਹਾਂ ਤੂੰ ਇਦਾਂ ਬੋਲ ਰਿਹਾ। ਕਹਿੰਦੇ ਜੀ ਅਸੀਂ ਤਾਂ ਖੜੇ ਆ ਉਰੇ, ਆਪਣੀਆਂ ਗੱਲਾਂ ਕਰ ਰਹੇ ਹਾਂ, ਅਸੀਂ ਤਾਂ ਬੋਲਾਂਗੇ, ਕੋਈ ਕਰ ਲਵੇ ਕੀ ਕਰਦਾ ਵਾ। ਤੇ ਇਹਨਾਂ ਨੇ ਇੰਨੇ ਇੰਨੇ ਲੈਂਦੇ ਹੀ ਫੋਨ ਕੱਟਤਾ ਤੇ ਮੈਨੂੰ ਫਾਦਰ ਸਾਹਿਬ ਦਾ ਬੈਕ ਕਾਲ ਆਈ, ਕਹਿੰਦੇ ਬੇਟਾ ਚਲੋ ਲੜਨਾ ਨਹੀਂ ਤੁਸੀਂ। ਮੈਂ।